ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਕੁਝ ਐਵੇਂ ਦੀ ਟਿਪਸ ਦੱਸਾਂਗੀ ਜਿਹਦੇ ਨਾਲ ਤੁਸੀਂ ਆਪਣੇ ਘਰ ਦਾ ਖਲਾਰਾ ਜਿਹੜਾ ਵਾ ਆਸਾਨੀ ਨਾਲ ਸਾਂਭ ਸਕਦੇ ਹੋ ਔਰ ਆਪਣੇ ਘਰ ਨੂੰ ਸੋਹਣਾ ਦਿਖਾ ਸਕਦੇ ਹੋ ਤੇ ਡੈਕੋਰੇਟ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੈ ਸਰਦੀਆਂ 'ਚ ਕੱਪੜਿਆਂ ਦਾ ਬਹੁਤ ਖਲਾਰਾ ਹੁੰਦਾ, ਅਲਮੀਰਾ 'ਚ, ਕੁਰਸੀਆਂ 'ਚ, ਸਾਰੇ ਜਗ੍ਹਾ ਜਗ੍ਹਾ ਤੇ, ਕਿਉਂਕਿ ਜੈਕਟਸ ਬਹੁਤ ਹੁੰਦੀਆਂ ਨੇ ਔਰ ਜੈਕਟਸ ਵੇਅਰ ਵੀ ਕਰਨੀਆਂ ਪੈਂਦੀਆਂ ਨੇ ਠੰਡ 'ਚ ਔਰ ਉਹਨਾਂ ਨੂੰ ਸਪੇਸ ਜਿਹੜੀ ਬਹੁਤ ਚਾਹੀਦੀ ਹੁੰਦੀ ਹੈ। ਤੇ ਅਸੀਂ ਜੈਕਟ ਨੂੰ ਘੱਟ ਤੋਂ ਘੱਟ ਸਪੇਸ ਵਿੱਚ ਰੱਖਾਂਗੇ। ਜੈਕਟ ਨੂੰ ਸਭ ਤੋਂ ਪਹਿਲਾਂ ਤੇ ਕਵਰ ਕਰਨ ਲਈ ਕਵਰ ਹੀ ਇਸ ਤਰੀਕੇ ਨਾਲ ਕਰਾਂਗੇ ਕਿ ਥੋੜੀ ਸਪੇਸ 'ਚ ਆ ਜਾਣ। ਇਹਨੂੰ ਅਸੀਂ ਪਹਿਲਾਂ ਸਿੱਧੀ ਰੱਖ ਕੇ ਬਾਹਾਂ ਨੂੰ ਐਵੇਂ ਕਰਕੇ ਇੱਕ ਇੱਕ ਫੋਲਡ ਮਾਰ ਦਾਂਗੇ ਤਾਂ ਕਿ ਜਦੋਂ ਅਸੀਂ ਖੋਲੀਏ ਤੇ ਜ਼ਿਆਦਾ ਇਹਨਾਂ ਦੇ ਵਿੱਚ ਵਾਲ ਜਿਹੜੇ ਆ ਉਹ ਨਾ ਪਏ ਹੋਣ। ਦੂਸਰੀ ਬਾਜੂ ਵੀ ਐਵੇਂ ਕਰਕੇ ਇਹਦੇ ਵਿੱਚ ਹੱਥ ਰੱਖ ਕੇ ਐਵੇਂ ਕਰਕੇ ਇਹਨੂੰ ਕਰਕੇ ਅੱਛੀ ਤਰੀਕੇ ਨਾਲ ਫੋਲਡ ਕਰਕੇ ਫਿਰ ਇੱਥੋਂ ਆ ਹਾਫ ਹਾਫ ਤੋਂ ਫੜ ਕੇ ਜੈਕਟ ਮੋੜ ਲੈਣੀ। ਨਾਲ ਦੀ ਨਾਲ ਇਹਨੂੰ ਸਾਫ਼ ਕਰਦੇ ਜਾਣਾ ਔਰ ਇਹਦੇ ਜਿਹੜੇ ਵਾਲ ਜਿਹੜੇ ਕੱਢਦੇ ਜਾਣਾ। ਇਹਨੂੰ ਐਵੇਂ ਕਰ ਲੈਣਾ ਫੋਲਡ। ਫੋਲਡ ਕਰਕੇ ਉਹ ਜਿਹੜੀ ਆ ਸਾਡੀ ਗਲੇ ਵਾਲੀ ਜਗ੍ਹਾ ਸੀਗੀ, ਇਹਨੂੰ ਅਸੀਂ ਆ ਪਾਕਟ ਬਣ ਗਈ ਨਾ, ਇਹ ਪਾਕਟ ਦੇ ਵਿੱਚ ਪਾ ਲਾਂਗੇ। ਔਰ ਇਹ ਦੇਖੋ, ਜੈਕਟ ਜਿਹੜੀ ਫੋਲਡ ਵੀ ਕਿੰਨੀ ਵਧੀਆ ਹੋ ਗਈ। ਔਰ ਇਹਨੂੰ ਅਸੀਂ ਇੱਕ ਫੋਲਡ ਹੋਰ ਮਾਰ ਸਕਦੇ ਹਾਂ, ਭਾਵੇਂ ਅਸੀਂ ਐਵੇਂ ਵੀ ਰੱਖ ਸਕਦੇ ਸਿੱਧੇ ਦੀ ਸਿੱਧੇ। ਇਹਦੇ ਨਾਲ ਕੀ ਹੈ ਕਿ ਸਾਡੀ ਜੈਕਟਸ ਭਾਵੇਂ ਅਸੀਂ ਇਹਨੂੰ ਜਿੱਦਾਂ ਮਰਜ਼ੀ ਆ ਵੇਖੋ ਚੁੱਕ ਕੇ ਮਾਰੋ ਜਾਂ ਅਲਮੀਰਾ ਚੋਂ ਕਈ ਵਾਰੀ ਕੱਪੜੇ ਖਿੱਚਣ ਲੱਗੇ ਸਾਰੀਆਂ ਤਹਿਵਾਂ ਜਿਹੜੀਆਂ ਖਿੱਲਰ ਜਾਂਦੀਆਂ, ਇਹਦੀ ਤਹਿ ਜਿਹੜੀ ਹੈ ਬਿਲਕੁਲ ਨਹੀਂ ਖਿੱਲਰੇਗੀ। ਐਵੇਂ ਹੀ ਜਿਵੇਂ ਬੱਚਿਆਂ ਦੀਆਂ ਜੈਕਟਸ ਨੇ, ਆਹ ਦੇਖੋ ਕਿੰਨੀ ਫਲੱਫੀ ਜੈਕਟ ਆ। ਇਹਨੂੰ ਜਿਵੇਂ ਹੀ ਅਸੀਂ ਰੱਖਦੇ ਆ ਨਾ ਤੇ ਇਹਦੇ ਉੱਪਰ ਜਿਹੜੇ ਕੱਪੜੇ ਹੁੰਦੇ ਆ ਜਾਂ ਇਹਦੇ ਨੀਚੇ ਹੁੰਦੇ ਕੱਪੜੇ ਖਿਸਕ ਖਿਸਕ ਕੇ ਬਾਹਰ ਆ ਜਾਂਦੇ ਆ ਔਰ ਅਲਮੀਰਾ ਦੇ ਵਿੱਚ ਖਲਾਰਾ ਹੀ ਪਿਆ ਰਹਿੰਦਾ। ਇਹਦੇ ਵੀ ਅਸੀਂ ਇਹਦੀਆਂ ਬਾਹਾਂ ਛੋਟੀਆਂ, ਇਸ ਕਰਕੇ ਇਹਨੂੰ ਫੋਲਡ ਮਾਰਨ ਦੀ ਜ਼ਰੂਰਤ ਨਹੀਂ ਪਏਗੀ। ਫਿਰ ਐਵੇਂ ਹੀ ਦੁਬਾਰਾ ਦੂਸਰੀ ਬਾਂਹ ਨੂੰ ਫੋਲਡ ਮਾਰਾਂਗੇ। ਇਹਦੇ ਉੱਪਰ ਕੈਪ ਆ, ਕੈਪ ਨੂੰ ਐਵੇਂ ਫੋਲਡ ਕਰ ਲਾਂਗੇ ਨਾਲ। ਫਿਰ ਉਸੇ ਤਰੀਕੇ ਨਾਲ ਪਾਕਟ ਬਣਾ ਲਾਂਗੇ ਜਿੱਦਾਂ ਅਸੀਂ ਅੱਗੇ ਬਣਾਈ ਸੀ। ਇਹਨੂੰ ਅਸੀਂ ਸੈਂਟਰ 'ਚੋਂ ਇੱਕ ਹੱਥ ਨਾਲ ਦੇਖੋ ਫੜ ਲਿਆ ਤਾਂ ਕਿ ਖਿਲਰੇ ਨਾ। ਇਹਦੀ ਪਾਕਟ ਸੀਗੀ ਨਾ ਔਰ ਹੈਵੀ ਦੀ ਛੋਟੀ ਉਸ ਦੇ ਕੰਪੈਰੀਟਿਵ।
ਔਰ ਛੋਟੀ ਜੈਕਟਸ ਤਾਂ ਤੁਹਾਨੂੰ ਪਤਾ ਫੋਲਡ ਕਰਨੀ ਥੋੜ੍ਹੀ ਔਖੀ ਹੁੰਦੀ ਆ, ਕਿਉਂਕਿ ਇਹਦੇ ਵਿੱਚ ਜਗ੍ਹਾ ਘੱਟ ਆ। ਇਹਦੀ ਵੀ ਅਸੀਂ ਉਸ ਤਰ੍ਹਾਂ ਹੀ ਪਾਕਟ ਬਣਾ ਲਈ ਔਰ ਇਹਨੂੰ ਅਸੀਂ ਪੱਧਰੀ ਕਰ ਲਾਂਗੇ ਤਾਂ ਕਿ ਇਹਦੇ ਵਿੱਚ ਜਿਹੜੇ ਆ ਵਲ ਵਗੈਰਾ ਨਾ ਪੈਣ। ਇਹ ਜੈਕਟ ਬਹੁਤ ਹੀ ਜਿਵੇਂ ਸਿੰਥੈਟਿਕ ਬੇਸ ਆ ਇਹਦਾ, ਤੇ ਇਹਦੇ ਨਾਲ ਜਿਹੜੇ ਕੱਪੜੇ ਆ ਸਾਰੇ ਅਲਮੀਰਾ ਤੇ ਖਿੱਲਰ ਜਾਂਦੇ ਆ। ਇਹ ਦੇਖੋ, ਇਹਨੂੰ ਜਿਵੇਂ ਮਰਜ਼ੀ ਘੁਮਾਓ, ਇਹ ਖੁੱਲ੍ਹੇਗੀ ਨਹੀਂ। ਇਸ ਤਰ੍ਹਾਂ ਹੀ ਇਹ ਅਲਮੀਰਾ ਦੇ ਵਿੱਚ ਸੈੱਟ ਆ ਜਾਣਗੀਆਂ। ਇਹਨੂੰ ਕਿਸੇ ਬਾਕਸ ਵਗੈਰਾ 'ਚ ਜਿਹੜੇ ਅਲਮੀਰਾ ਦੇ ਵਿੱਚ ਰੱਖੇ ਹੁੰਦੇ ਪਾ ਕੇ ਅਸੀਂ ਜਿੰਨੀਆਂ ਮਰਜ਼ੀ ਢੇਰ ਸਾਰੀਆਂ ਜੈਕਟਸ ਕੈਰੀ ਕਰ ਸਕਦੇ ਹਾਂ। ਇਹ ਤਰੀਕਾ ਬਹੁਤ ਵਧੀਆ ਵਾ। ਇਹਦੇ ਨਾਲ ਹੁਣ ਅਸੀਂ ਤੁਹਾਨੂੰ ਕੁਝ ਡੈਕੋਰੇਟਿਵ ਤਰੀਕੇ ਦਿਖਾਉਂਦੇ ਹਾਂ। ਹਾਂਜੀ, ਹੁਣ ਅਸੀਂ ਨਾ ਜੈਕਟ ਨੂੰ ਕਵਰ ਕਰ ਲਿਆ ਕਰਕੇ ਤੇ ਇਹਦੇ ਤੋਂ ਅਸੀਂ ਇੱਕ ਨਾ ਛੋਟੇ ਪਿੱਲੋ ਦਾ ਕੰਮ ਲਵਾਂਗੇ ਔਰ ਡੈਕੋਰੇਟ ਮਟੀਰੀਅਲ ਵਜੋਂ ਯੂਜ਼ ਕਰਾਂਗੇ। ਅਸੀਂ ਆਹ ਲੈ ਲਿਆ ਇੱਕ ਦੁਪੱਟਾ, ਇਹ ਬਨਾਰਸੀ ਦੁਪੱਟਾ। ਅਸੀਂ ਕੀ ਕਰਾਂਗੇ, ਕਿਉਂਕਿ ਹੁਣ ਮੌਸਮ ਚੇਂਜ ਹੋ ਗਿਆ ਵਾ ਥੋੜ੍ਹਾ, ਤੁਹਾਨੂੰ ਪਤਾ ਅੱਜ 11 ਫੈਬਰੀ ਆ ਤੇ ਬੱਚੇ ਇੰਨੀ ਮੋਟੀ ਜਿਹੜੀ ਆ ਜੈਕਟ ਵੇਅਰ ਨਹੀਂ ਕਰਦੇ, ਤੇ ਹੁਣ ਇਹ ਜੈਕਟ ਨੈਕਸਟ ਈਅਰ ਕੰਮ ਆਏਗੀ। ਇਸ ਕਰਕੇ ਅਸੀਂ ਇਹਨੂੰ ਨਾਲੇ ਤੇ ਸਾਂਭੀ ਰਹੇਗੀ ਗਰਮੀਆਂ 'ਚ ਤੇ ਨਾਲੇ ਜਿਹੜੀ ਆ ਸੋਹਣੀ ਲੱਗੇਗੀ। ਅਸੀਂ ਇੱਕ ਦੁਪੱਟਾ ਲਵਾਂਗੇ। ਦੁਪੱਟੇ ਵੀ ਇਹ ਐਕਸਟਰਾ ਹੀ ਹੁੰਦੇ ਨੇ, ਕਿਉਂਕਿ ਸੂਟ ਜਿਹੜੇ ਆ ਉਹ ਹੰਢ ਜਾਂਦੇ ਨੇ ਤੇ ਦੁਪੱਟੇ ਰਹਿ ਜਾਂਦੇ ਨੇ ਪਿੱਛੇ। ਇਹਨੂੰ ਅਸੀਂ ਇੱਦਾਂ ਵਿੱਚ ਦੇ ਕੇ ਫੋਲਡ ਮਾਰੀ ਜਾਵਾਂਗੇ। ਆਹ ਜਿਵੇਂ ਦੁਪੱਟੇ ਤੇ ਲੱਗੀਆਂ ਨਾ ਲੜੀਆਂ ਜਿਹੀਆਂ, ਇਹਨਾਂ ਨੂੰ ਵਿੱਚ ਹੀ ਦੇ ਲਾਂਗੇ ਤਾਂ ਕਿ ਬਾਹਰ ਨਾ ਲਮਕਣ। ਇਸ ਤਰ੍ਹਾਂ ਕਰਕੇ ਇਹਨੂੰ ਫੋਲਡ ਮਾਰੀ ਜਾਵਾਂਗੇ, ਇੱਕ ਫੋਲਡ ਹੋਰ ਮਾਰ ਦਾਂਗੇ। ਇਹ ਕਵਰ ਹੋ ਗਏ। ਇਹ ਛੋਟੇ ਛੋਟੇ ਰਬੜ ਬੈਂਡ ਹੁੰਦੇ, ਇਹ ਵੀ ਰਬੜ ਬੈਂਡ ਦੀ ਹੈਲਪ ਨਾਲ ਇਹਨੂੰ ਸਿਕਿਉਰ ਕਰ ਦਾਂਗੇ। ਇੱਧਰੋਂ ਰਬੜ ਬੈਂਡ ਪਾ ਦਾਂਗੇ। ਰਬੜ ਬੈਂਡ ਪਾ ਕੇ ਐਵੇਂ ਕਰਕੇ ਖਿੱਚ ਕੇ ਤੇ ਫਲਾਵਰ ਬਣਾ ਦਾਂਗੇ। ਨਾਲੇ ਆਹ ਲੜੀਆਂ ਵੀ ਬਾਹਰ ਆ ਗਈਆਂ, ਇਹਦੇ ਨਾਲ ਹੋਰ ਵੀ ਜ਼ਿਆਦਾ ਸੋਹਣਾ ਲੱਗਣ ਲੱਗ ਪਿਆ। ਇਸ ਤਰ੍ਹਾਂ ਹੀ ਅਸੀਂ ਦੂਸਰੀ ਸਾਈਡ ਤੋਂ ਵੀ ਸੇਮ ਹੀ ਕਰਾਂਗੇ। ਇਹਨੂੰ ਅੱਛੀ ਤਰੀਕੇ ਨਾਲ ਪਹਿਲਾਂ ਟਾਈਟ ਕਰ ਲਾਂਗੇ ਤਾਂ ਕਿ ਜਿਹੜਾ ਉੱਧਰ ਸੀਗਾ ਢਿੱਲਾਪਨ ਉਹ ਨਿਕਲ ਜਾਵੇ ਸਾਰਾ। ਕਰਕੇ ਰਬੜ ਬੈਂਡ ਪਾ ਦਾਂਗੇ। ਸੇਮ ਹੀ ਅਸੀਂ ਇੱਧਰ ਵੀ ਫਲਾਵਰ ਬਣਾ ਦਾਂਗੇ।
ਦੇਖੋ, ਨਾ ਤਾਂ ਇਹ ਰਬੜ ਬੈਂਡ ਲੱਭਣਗੇ, ਨਾ ਪਤਾ ਲੱਗੇਗਾ ਕਿ ਜੈਕਟ ਆ। ਔਰ ਕਿੰਨਾ ਸੋਹਣਾ ਇਹ ਛੋਟਾ ਜਿਹਾ ਪਿੱਲੋ ਬਣ ਗਿਆ। ਇਹਨੂੰ ਅਸੀਂ ਐਵੇਂ ਦੋਨਾਂ ਵੱਡੇ ਪਿੱਲੋਆਂ ਦੇ ਵਿਚਕਾਰ ਇੱਥੇ ਵੀ ਰੱਖ ਸਕਦੇ ਹਾਂ। ਬੇਸ਼ੱਕ ਤੁਸੀਂ ਸੋਫੇ ਤੇ ਵੀ ਰੱਖ ਸਕਦੇ ਹੋ, ਦੀਵਾਨ ਤੇ ਵੀ ਰੱਖ ਸਕਦੇ ਹੋ। ਇਹ ਦੁਪੱਟਾ ਵੀ ਸਾਡੇ ਕੋਲੋਂ ਵਾਧੂ ਸੀਗਾ, ਐਕਸਟਰਾ ਸੀਗਾ। ਬਸ ਇਹ ਕਿ ਜਦੋਂ ਲੱਗੇ ਉਹ ਰਬੜ ਬੈਂਡ ਲੱਭਦੇ ਪਏ ਆ, ਉਦੋਂ ਇਹਨੂੰ ਐ ਸਹੀ ਕਰਕੇ ਰੋਜ਼ ਦੇ ਰੋਜ਼ ਹੀ ਕਰ ਦੇਣਾ। ਦੁਪੱਟਾ ਵੀ ਐਕਸਟਰਾ ਸੀ, ਜੈਕਟ ਵੀ। ਜਦੋਂ ਗਰਮੀਆਂ ਆ ਜਾਂਦੀਆਂ ਤੇ ਸਪੇਸ ਘੱਟ ਹੁੰਦੀ ਹੈ ਸਟੋਰੇਜ ਦੀ, ਤੇ ਕੁਝ ਐਵੇਂ ਦੇ ਟ੍ਰਿਕਸ ਜਿਹੜੇ ਆ ਜ਼ਰੂਰ ਅਪਣਾਇਆ ਕਰੋ। ਨੈਕਸਟ ਟ੍ਰਿਕ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਜਿਵੇਂ ਹੁਣ ਮੈਂ ਤੁਹਾਨੂੰ ਨਾ ਸਵੈਟਰਸ, ਬਲੂ ਔਰ ਬਲੈਕ ਸਵੈਟਰਸ ਬਾਰੇ ਦੱਸਾਂਗੀ। ਇਹ ਬਹੁਤ ਹੀ ਤੁਹਾਡੇ ਕੰਮ ਆਉਣ ਵਾਲਾ ਟ੍ਰਿਕ ਆ। ਇਹ ਜਦੋਂ ਅਸੀਂ ਇਕੱਠੇ ਧੋਨੇ ਆ ਸਾਰੇ ਕੱਪੜਿਆਂ 'ਚ, ਗਰਮ ਕੱਪੜੇ ਹੁੰਦੇ ਆ, ਤੇ ਉਹਨਾਂ ਦੇ ਨਾਲ ਆ ਵੇਖੋ ਬੋਰ ਲੱਗ ਕੇ ਤੇ ਕਿੰਨਾ ਖਰਾਬ ਖਰਾਬ ਲੱਗਣ ਲੱਗ ਪਿਆ ਸਵੈਟਰ। ਤੇ ਜਦ ਕਿ ਇੰਨਾ ਖਰਾਬ ਨਹੀਂ ਹੈਗਾ, ਇਹ ਬਿਲਕੁਲ ਨਵਾਂ ਜਿੱਪਰ ਆ। ਆ ਬਲੂ ਯੂਨੀਫਾਰਮ ਦਾ ਨਵਾਂ ਹੀ ਸਵੈਟਰ ਆ, ਤੇ ਇਹਦੇ ਤੇ ਕਿਵੇਂ ਬਾਕੀ ਕੱਪੜਿਆਂ ਨਾਲ ਧੁੱਪ ਕੇ ਗਰਮ ਕੱਪੜਿਆਂ ਦੀ ਬੋਰ ਤੇ ਵਾਈਟ ਵਾਈਟ ਜਿਹਾ ਹੋ ਗਿਆ। ਇਹਨਾਂ ਲਈ ਇੱਕ ਬਹੁਤ ਹੀ ਜ਼ਬਰਦਸਤ ਟ੍ਰਿਕ ਆ। ਐਵੇਂ ਦੇ ਕੱਪੜੇ ਫਿਰ ਬਾਅਦ ਚੋਂ ਯੂਜ਼ ਕਰਨ ਨੂੰ ਦਿਲ ਨਹੀਂ ਕਰਦਾ। ਇਹਨਾਂ ਨੂੰ ਅਸੀਂ ਇੱਕ ਲੈ ਸਕਦੇ ਆ ਐਵੇਂ ਦੀ ਟੇਪ, ਵਾਈਟ ਕਲਰ ਦੀ ਸਿੰਪਲ ਟੇਪ ਲੈਣੀ ਆ। ਸਿੰਪਲ ਟੇਪ ਲੈ ਕੇ ਦੇਖਿਓ ਤੁਸੀਂ, ਐਵੇਂ ਕਰਕੇ ਇੱਥੇ ਚਿਪਕਾਉਣੀ ਆ। ਆਹ ਦੇਖੋ, ਇਸ ਤਰ੍ਹਾਂ ਜਿੰਨੀ ਇਹਦੇ ਤੇ ਉਹ ਬੁਰ ਹੋਏਗੀ, ਡਸਟ ਹੋਏਗੀ, ਸਾਰੀ ਜਿਹੜੀ ਆ ਨਿਕਲੀ ਜਾਣੀ ਆ। ਜੋ ਸਾਨੂੰ ਲੱਗੇਗਾ ਕਿ ਸਾਡੀ ਟੇਪ ਜਿਹੜੀ ਹੈ ਖਰਾਬ ਹੋ ਗਈ ਆ, ਅਸੀਂ ਇਹਨੂੰ ਕੱਟ ਲਾਂਗੇ ਇੰਨੀ, ਔਰ ਜਿਹੜੀ ਆ ਨਵੀਂ ਜਿਹੜੀ ਪਕੜ ਵਾਲੀ ਟੇਪ ਆ, ਦੁਬਾਰਾ ਉਹ ਯੂਜ਼ ਕਰਾਂਗੇ। ਇਸ ਤਰ੍ਹਾਂ ਕਰ ਕਰਕੇ ਜਿੰਨੀ ਵੀ ਇਹਦੇ ਤੇ ਵਾਈਟ ਬੋਰ ਵਗੈਰਾ ਜਾਂ ਜੋ ਵੀ ਡਸਟ ਵਾ, ਉਹ ਟੇਪ ਨੇ ਚੁੱਕੀ ਜਾਣੀ ਆ। ਸਾਡੀ ਸਵੈਟਰ ਜਿਹੜੀ ਆ, ਜਦੋਂ ਟੇਪ ਖਰਾਬ ਹੋਣ ਲੱਗ ਪਏ ਤੇ ਨਵੀਂ ਟੇਪ ਲੈ ਲਓ, ਤੇ ਸਾਡੀ ਜਿਹੜੀ ਸਵੈਟਰ ਦੁਬਾਰਾ ਤੋਂ ਨਵੀਂ ਔਰ ਪਾਉਣ ਲਾਇਕ ਹੋ ਜਾਣੀ ਆ। ਇਸ ਤਰ੍ਹਾਂ ਤੁਸੀਂ ਇੱਕ ਟੇਪ ਦੀ ਹੈਲਪ ਦੇ ਨਾਲ ਬੋਰ ਵੀ ਉਤਾਰ ਸਕਦੇ ਹੋ। ਆ ਜਿਵੇਂ ਇਹਦੇ ਤੇ ਬੋਰ ਹੋ ਗਈ ਹੈ ਨਾ, ਜਿੰਨੀ ਵੀ ਆ ਡਸਟ ਵਾਈਟ ਵਾਈਟ ਜਿਹਾ ਬੁਰ ਸਾਰੀ ਜਿਹੜੀ ਆ ਟੇਪ ਨੂੰ ਚਿਪਕੀ ਜਾਣ ਡਈ। ਇਹ ਬਹੁਤ ਹੀ ਆਸਾਨ ਟ੍ਰਿਕ ਆ। ਤੁਹਾਡੇ ਸਾਰਿਆਂ ਕੋਲ ਬੁਰ ਲਾਹੁਣ ਵਾਲੀਆਂ ਮਸ਼ੀਨਾਂ ਜ਼ਰੂਰ ਹੋਣਗੀਆਂ, ਪਰ ਉਹਨਾਂ ਨੂੰ ਜਿਵੇਂ ਅਸੀਂ ਬਾਰ-ਬਾਰ ਯੂਜ਼ ਕਰਦੇ ਆ ਨਾ, ਉਹਦੇ ਨਾਲ ਜਿਹੜੀ ਹੈ ਸਵੈਟਰ ਸਾਡੀ ਪਤਲੀ ਪੈ ਜਾਂਦੀ ਆ। ਨਾਲੇ ਸਾਡੀ, ਮੈਂ ਇੱਕ ਵਾਰੀ ਵੇਖਿਆ, ਮੇਰੀ ਪਤਲੀ ਸਵੈਟਰ ਸੀਗੀ ਤੇ ਮੈਂ ਯੂਜ਼ ਕੀਤੀ ਤੇ ਉਹ ਸਵੈਟਰ ਜਿਹੜੀ ਉੱਥੋਂ ਫਟ ਹੀ ਗਈ ਥੋੜ੍ਹੀ ਜਿਹੀ। ਬਾਰ-ਬਾਰ ਯੂਜ਼ ਕਰਨ ਨਾਲ ਸਵੈਟਰਸ ਖਰਾਬ ਹੋ ਜਾਂਦੀ। ਇਹਦੇ ਨਾਲ ਇਹ ਕਿ ਸਿਰਫ ਸਾਡੀ ਡਸਟ ਹੀ ਚੁੱਕੀ ਜਾਊਗੀ, ਜੋ ਬੁਰ ਬੁਰ ਜਿਹੀ ਉਹੀ ਚੁੱਕੀ ਜਾਏਗੀ, ਬਾਕੀ ਸਵੈਟਰ ਖਰਾਬ ਨਹੀਂ ਹੋਏਗੀ। ਤੁਸੀਂ ਪਹਿਲਾਂ ਤੇ ਹੁਣ ਦਾ ਫਰਕ ਵੇਖ ਸਕਦੇ ਹੋ ਕਿ ਕਿੰਨਾ ਫਰਕ ਪੈ ਗਿਆ। ਇਹ ਮੇਰੇ ਬੱਚੇ ਦੀ ਯੂਨੀਫਾਰਮ ਦੀ ਸਵੈਟਰ। ਸਵੈਟਰ ਬਿਲਕੁਲ ਨਿਊ ਲੱਗਣ ਲੱਗ ਪਈ ਹੈ, ਨੀਟ ਐਂਡ ਕਲੀਨ ਹੋ ਗਈ ਹੈ। ਇਹ ਟ੍ਰਿਕ ਜਿਹੜਾ ਵਾ ਬਹੁਤ ਹੀ, ਮੈਨੂੰ ਤਾਂ ਬਹੁਤ ਹੀ ਵਧੀਆ ਲੱਗਦਾ ਵਾ। ਮੈਂ ਤਾਂ ਜਦੋਂ ਮੈਨੂੰ ਲੱਗਦਾ ਕਿ ਸਵੈਟਰ ਜਿਹੜੀ ਆ ਥੋੜ੍ਹੀ ਖਰਾਬ ਹੋਣ ਲੱਗ ਪਈ ਆ, ਉਦੋਂ ਮੈਂ ਟੇਪ ਲੈ ਕੇ ਤੇ ਇਹਨਾਂ ਨੂੰ ਸਾਫ਼ ਕਰ ਲੈਂਦੀ ਹਾਂ। ਬਲੂ ਐਂਡ ਬਲੈਕ ਕੱਪੜਿਆਂ ਤੇ ਵੈਸੇ ਤੁਹਾਨੂੰ ਪਤਾ ਨਾ, ਧੋਣ ਦੇ ਨਾਲ ਵੀ ਵਾਈਟ ਵਾਈਟ ਜਿਹਾ ਹੋ ਜਾਂਦਾ ਵਾ। ਵੈਸੇ ਵੀ ਇੱਕ ਵਾਰੀ ਪਹਿਨ ਕੇ ਵੀ ਵਾਈਟ ਵਾਈਟ ਜਿਹਾ ਹੋ ਜਾਂਦਾ ਵਾ। ਉਹਨੂੰ ਅਗਰ ਤੁਸੀਂ ਇੱਕ ਵਾਰੀ ਪਹਿਨ ਕੇ ਦੁਬਾਰਾ ਫਿਰ ਪਾਉਣਾ ਚਾਹੁੰਦੇ ਹੋ ਤੇ ਧੋਣ ਤੋਂ ਬਿਨਾਂ ਹੀ ਇਹਨੂੰ ਇਸ ਤਰ੍ਹਾਂ ਕਰਕੇ ਤੇ ਡਸਟ ਉਹਦੀ ਜਿਹੜੀ ਉਤਾਰ ਸਕਦੇ ਹੋ, ਕਿਉਂਕਿ ਸਵੈਟਰਸ, ਜੈਕਟਸ ਬਾਰ-ਬਾਰ ਜਿਹੜੀਆਂ ਰੋਜ਼-ਰੋਜ਼ ਤੇ ਡੇਲੀ ਹੀ ਧੋ ਨਹੀਂ ਸਕਦੇ ਤੇ ਪਹਿਨਣੀਆਂ ਡੇਲੀ ਹੁੰਦੀਆਂ। ਸਵੈਟਰ ਸਾਡੀ ਬਿਲਕੁਲ ਨੀਟ ਐਂਡ ਕਲੀਨ ਹੋ ਗਈ ਆ ਉਹਦੇ ਨਾਲ, ਟੇਪਸ ਦੇ ਨਾਲ ਹੀ। ਤੇ ਇਸ ਤਰ੍ਹਾਂ ਹੀ ਤੁਸੀਂ ਵੀ ਆਪਣਾ ਜ਼ਰੂਰ ਟਰਾਈ ਕਰਿਓ। ਤੇ ਬਾਕੀ ਜਿਹੜੀਆਂ ਰਹਿ ਗਈਆਂ ਸਵੈਟਰਸ ਨੇ, ਉਹ ਵੀ ਜਿਹੜੀਆਂ ਵਾ ਮੈਂ ਇਹਦੇ ਨਾਲ ਹੀ, ਟੇਪ ਦੇ ਨਾਲ ਕਲੀਨ ਕਰਾਂਗੀ। ਤੇ ਆਹ ਸਵੈਟਰ ਤਾਂ ਬਹੁਤ ਵਧੀਆ ਹੋ ਗਈ। ਇਹ ਸਕੂਲ ਦੀ ਸੀਗੀ, ਮੈਨੂੰ ਸੀਗਾ ਕਿ ਚਲੋ ਮੈਂ ਇਹ ਜਿਹੜਾ ਆਈਡੀਆ ਵਾ ਤੁਹਾਡੇ ਨਾਲ ਸ਼ੇਅਰ ਕਰਾਂ। ਹਾਂਜੀ, ਜਿਵੇਂ ਆਹ ਸਿਲੰਡਰ ਸਾਡੇ ਕੋਲ ਖਾਲੀ ਹੋ ਗਿਆ ਤੇ ਇਹ ਇੱਥੇ ਪਿਆ ਪਿਆ ਜਿਹੜਾ ਵਾ ਚੰਗਾ ਨਹੀਂ ਲੱਗੇਗਾ। ਇਸ ਕਰਕੇ ਇਹਨੂੰ ਅਸੀਂ ਸੇਮ ਹੀ ਦੁਪੱਟੇ ਦੀ ਹੈਲਪ ਦੇ ਨਾਲ ਡੈਕੋਰੇਟ ਕਰਾਂਗੇ। ਇਹ ਜਿਵੇਂ ਦੁਪੱਟੇ ਸਾਡੇ ਕੋਲ ਐਕਸਟਰਾ ਹੀ ਪਏ ਨੇ, ਇਹਨਾਂ ਨੂੰ ਅਸੀਂ ਦੇਖ ਲਾਂਗੇ, ਇਹਨੂੰ ਜਿੰਨਾ ਏਰੀਆ ਸਿਲੰਡਰ ਦਾ ਵਾ, ਓਨੇ ਏਰੀਏ ਨੂੰ ਅਸੀਂ ਕਵਰ ਪਾ ਕੇ ਕਰ ਲਾਂਗੇ, ਹਾਫ ਕਰ ਲਾਂਗੇ ਨਾ।
ਨਾਲੇ ਤੇ ਇਹ ਸਿਲੰਡਰ ਜਿਹੜਾ ਵਾ ਖਾਲੀ ਪਿਆ, ਜਿੰਨੇ ਦਿਨ ਤੱਕ ਭਰਿਆ ਨਹੀਂ ਜਾਂਦਾ, ਓਨੇ ਦਿਨ ਤੱਕ ਸਾਡੇ ਜਿਹੜਾ ਸਾਂਭਿਆ ਰਹੇਗਾ। ਨਾਲੇ ਇਹ ਡੈਕੋਰੇਟ ਦੇ ਕੰਮ ਆ ਜਾਏਗਾ। ਇੱਦਾਂ ਖਾਲੀ ਸਿਲੰਡਰ ਇੱਥੇ ਪਿਆ ਚੰਗਾ ਨਹੀਂ ਲੱਗਦਾ। ਜਿੰਨੇ ਦਿਨ ਤੱਕ ਬੁਕਿੰਗ ਕਰਾਵਾਂਗੇ ਇਹ ਸਿਲੰਡਰ ਦੀ, ਓਨੇ ਦਿਨ ਤੱਕ ਇਹਨੂੰ ਇਸ ਤਰ੍ਹਾਂ ਕਰਕੇ ਉਧਰੋਂ ਇਹਦੇ ਥੱਲੇ ਦੇ ਕੇ ਸਿਕਿਉਰ ਕਰ ਦਾਂਗੇ ਵਧੀਆ ਤਰੀਕੇ ਨਾਲ। ਠੀਕ ਹੈ, ਸਿਲੰਡਰ ਜਿਹੜਾ ਕਵਰ ਹੋ ਗਿਆ, ਸਿਲੰਡਰ ਕਵਰ ਹੋ ਗਿਆ। ਤੇ ਇੱਕ ਲਵਾਂਗੇ ਅਸੀਂ ਥਾਲੀ। ਥਾਲੀ ਉੱਤੇ ਇਸ ਤਰ੍ਹਾਂ ਮੂਧੀ ਮਾਰ ਕੇ ਇੱਕ ਅਸੀਂ ਕੋਈ ਵੀ ਸਾਡੇ ਕੋਲ ਟੇਬਲ ਮੈਟ ਜਿਹੜਾ ਘਰ ਪਿਆ ਹੋਏਗਾ, ਟੇਬਲ ਮੈਟ ਲਵਾਂਗੇ। ਉਹਨੂੰ ਵਧੀਆ ਤਰੀਕੇ ਨਾਲ ਜਿਹੜਾ ਵਾ ਉੱਪਰ ਟੇਬਲ ਮੈਟ ਵਿਛਾ ਕੇ ਇੱਕ ਅਸੀਂ ਲਵਾਂਗੇ ਇੱਦਾਂ ਦਾ ਫੁੱਲਦਾਨ, ਤੇ ਫੁੱਲਦਾਨ ਜਿਹੜਾ ਉੱਪਰ ਰੱਖ ਦਾਂਗੇ। ਜਿੰਨੇ ਦਿਨ ਤੱਕ ਸਾਡਾ ਸਿਲੰਡਰ ਜਿਹੜਾ ਵਾ ਭਰ ਕੇ ਨਹੀਂ ਆਉਂਦਾ, ਅਸੀਂ ਇਹਨੂੰ ਯੂਜ਼ ਨਹੀਂ ਕਰਦੇ, ਓਨੇ ਦਿਨ ਤੱਕ ਇਹ ਸਾਡੇ ਡੈਕੋਰੇਟ ਦੇ ਵੀ ਕੰਮ ਆਏਗਾ ਔਰ ਸੋਹਣਾ ਵੀ ਲੱਗੇਗਾ, ਪਤਾ ਵੀ ਨਹੀਂ ਚੱਲੇਗਾ ਨੀਚੇ ਸਿਲੰਡਰ ਆ ਕਿ ਕੀ ਆ। ਤੇ ਨਾਲੇ ਜਿਹੜਾ ਵਾ ਸਾਡਾ ਸਿਲੰਡਰ ਇੱਥੇ ਪਿਆ ਪਿਆ ਬੇਕਾਰ ਬਿਲਕੁਲ ਨਹੀਂ ਲੱਗੇਗਾ, ਇਹ ਵਧੀਆ ਹੀ ਲੱਗੇਗਾ। ਤੇ ਸਾਡਾ ਇਹ ਏਰੀਆ ਵੀ ਖਾਲੀ ਸੀਗਾ ਤੇ ਕਵਰ ਹੋ ਗਿਆ, ਤੇ ਨਾਲੇ ਸਿਲੰਡਰ ਸਾਡਾ ਕਵਰ ਹੋ ਗਿਆ। ਤੁਸੀਂ ਵੀ ਜੇ ਤੁਹਾਨੂੰ ਸਾਡੇ ਟ੍ਰਿਕ ਵਧੀਆ ਲੱਗੇ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਧੰਨਵਾਦ ਜੀ।